ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ
ਹਾਂਜੀ ਹਾਂਜੀ।
ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿੱਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਅ, ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿੱਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ।
ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ ਸਫਲਤਾ ਦੀ।
ਹਾਂਜੀ ਹਾਂਜੀ। ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ।
ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿੱਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਅ, ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿੱਗ ਬਿੱਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ।
ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ ਸਫਲਤਾ ਦੀ।
ਹਾਂਜੀ ਹਾਂਜੀ। ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ।
ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿੱਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਅ, ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿੱਗ ਬਿੱਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ 'ਚ ਪਹੁੰਚ ਗਿਆ ਸੀ ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ।
ਯਾਰ ਨਹੀਂ ਟਿਕਦਾ।
ਮੈਂ ਬਹੁਤ ਵਾਰ ਉਰੇ ਆ ਚੁੱਕਿਆ ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ।
ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ ਸਫਲਤਾ ਦੀ।
ਹਾਂਜੀ ਹਾਂਜੀ।